ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਜਿਹੜੀ ਵੀਡੀਓ ਸਾਂਝੀ ਕਰਨ ਜਾ ਰਹੀ ਹਾਂ, ਬਹੁਤ ਹੀ ਵਧੀਆ ਜੀ। ਉਮੀਦ ਕਰਦਾ ਤੁਸੀਂ ਇਸ ਵੀਡੀਓ ਨੂੰ ਦੇਖੋਗੇ, ਪਰ ਅਖੀਰ ਤੱਕ ਜ਼ਰੂਰ ਵੇਖਿਓ। ਜੇਕਰ ਤੁਸੀਂ ਵੀਡੀਓ ਨੂੰ ਵਿੱਚ ਵਿਚਾਲੇ ਛੱਡਤਾ ਤਾਂ ਤੁਹਾਨੂੰ ਪਤਾ ਨਹੀਂ ਲੱਗਣਾ ਕਿ ਮੈਂ ਕੀ ਕਹਿਣਾ ਚਾਹੁੰਦੀ ਹਾਂ। ਜਦੋਂ ਕਿਸੇ ਦੇ ਘਰ ਵਿੱਚ ਗਰੀਬੀ ਆ ਜਾਂਦੀ ਆ, ਤਾਂ ਜਿਹੜੀ ਜਿਹੜੀ ਗਰੀਬੀ ਆਉਂਦੀ ਆ, ਤੁਹਾਡੀਆਂ ਬੁਰੀਆਂ ਆਦਤਾਂ ਕਰਕੇ ਆਉਂਦੀ ਆ। ਕੋਈ ਇਹ ਵਹਿਮ ਭਰਮ ਨਹੀਂ ਹੈਗਾ। ਘਰ ਵਿੱਚ ਗਰੀਬੀ ਲੈ ਕੇ ਆਉਂਦੀਆਂ ਨੇ ਇਹ ਤੁਹਾਡੀਆਂ ਜਿਹੜੀਆਂ ਬੁਰੀਆਂ ਆਦਤਾਂ। ਹਾਂਜੀ, ਬਿਲਕੁਲ ਮੈਂ ਸਹੀ ਕਿਹਾ ਤੇ ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਾਂ ਇਹ ਸਾਰਾ ਕੁਝ ਜਾਣਾਂਗੇ ਇਸ ਵੀਡੀਓ ਵਿੱਚ ਵੀ ਲੋਕਾਂ ਦੇ ਘਰਾਂ ਵਿੱਚ ਇੰਨੀ ਗਰੀਬੀ ਕਿਉਂ ਆਉਂਦੀ ਹੈ। ਜਿਹੜੀ ਗਰੀਬੀ ਆਉਂਦੀ ਆ, ਉਸ ਦੇ ਕੁਛ ਕਾਰਨ ਨੇ ਤੇ ਕੁਛ ਤੁਹਾਡੇ ਹੱਥ ਵਿੱਚ ਵੀ ਹੈ ਗਰੀਬੀ ਨੂੰ ਦੂਰ ਕਰਨ ਦਾ। ਇਹ ਸਾਰਾ ਕੁਛ ਆਪਾਂ ਇਸ ਵੀਡੀਓ ਦੇ ਵਿੱਚ ਜਾਣਾਂਗੇ। ਜਦੋਂ ਗਰੀਬੀ ਸਾਡਾ ਹਨਾ ਪਿੱਛਾ ਹੀ ਨਹੀਂ ਛੱਡਦੀ, ਤਾਂ ਘਰ ਵਿੱਚ ਪੈਸੇ ਦੀ ਕਮੀ ਰਹਿੰਦੀ ਹੈ ਅਤੇ ਪਰਿਵਾਰ ਵਿੱਚ ਹਮੇਸ਼ਾ ਕਲੇਸ਼ ਰਹਿੰਦਾ। ਤੇ ਕੀ ਤੁਸੀਂ ਕਦੇ ਇਹ ਸੋਚਿਆ ਕਿ ਸਾਡੀਆਂ ਹਰ ਰੋਜ਼ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਸਾਡੇ ਘਰ ਵਿੱਚ ਗਰੀਬੀ ਅਤੇ ਕਲੇਸ਼ ਦਾ ਕਾਰਨ ਬਣ ਸਕਦੀਆਂ ਨੇ? ਨਹੀਂ ਸੋਚਿਆ ਨਾ? ਤਾਂ ਜਦੋਂ ਪੁਰਾਣੇ ਜ਼ਮਾਨੇ ਵਿੱਚ ਬਜ਼ੁਰਗ ਸਾਨੂੰ ਅਕਸਰ ਹੀ ਜੀਵਨ ਦੇ ਕੁਝ ਨਿਯਮ ਅਸੂਲ ਦੱਸਦੇ ਸੀ, ਤਾਂ ਅਸੀਂ ਉਸ ਨੂੰ ਮਜ਼ਾਕ ਵਿੱਚ ਲੈ ਜਾਂਦੇ ਸੀ, ਤਾਂ ਇਹਨਾਂ ਨੂੰ ਅਪਣਾਉਣ ਦੀ ਸਲਾਹ ਵੀ ਦਿੰਦੇ ਸੀ ਜਿਹੜੇ ਉਹ ਆਪਾਂ ਨੂੰ ਨਿਯਮ ਦੱਸਦੇ ਸੀ। ਪਰ ਹੁਣ ਉਹ ਨਿਯਮ ਅਪਣਾਉਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਤੇ ਤਾਂ ਜੋ ਘਰ ਵਿੱਚ ਖੁਸ਼ੀ, ਸ਼ਾਂਤੀ ਤੇ ਖੁਸ਼ਹਾਲੀ ਰਹੇ। ਅਜਿਹੇ ਨਿਯਮ ਆਪਾਂ ਨੂੰ ਦੱਸਦੇ ਹੁੰਦੇ ਸੀ ਜਿਸ ਦੇ ਨਾਲ ਘਰ ਵਿੱਚ ਖੁਸ਼ੀ, ਸ਼ਾਂਤੀ ਤੇ ਖੁਸ਼ਹਾਲੀ ਰਹੇ। ਪਰ ਅਸੀਂ ਕਿਤੇ ਨਾ ਕਿਤੇ ਉਹਨਾਂ ਦੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰਦੇ ਰਹੇ ਹਾਂ ਤੇ ਹੁਣ ਵੀ ਕਰਦੇ ਆ ਰਹੇ ਹਾਂ, ਤੇ ਅਣਜਾਣੇ ਵਿੱਚ ਆਪਣੇ ਜੀਵਨ ਵਿੱਚ ਮੁਸੀਬਤਾਂ ਤੇ ਗਰੀਬੀ, ਬਿਮਾਰੀ ਨੂੰ ਸੱਦਾ ਦਿੰਦੇ ਹਾਂ। ਗਰੀਬੀ ਤੇ ਬਿਮਾਰੀ, ਮੁਸੀਬਤਾਂ ਨੂੰ ਅਸੀਂ ਆਪਣੇ ਆਪ ਹੀ ਸੱਦਾ ਦੇ ਦਿੰਦੇ ਹਾਂ। ਤਾਂ ਪੁਰਾਣੇ ਬਜ਼ੁਰਗਾਂ ਦੇ ਅਨੁਸਾਰ ਸਾਡੇ ਹੀ ਘਰਾਂ ਵਿੱਚ ਕੁਝ ਅਜਿਹੀਆਂ ਆਦਤਾਂ ਹਨ ਜੋ ਸਕ ਨਕਾਰਾਤਮਕ ਊਰਜਾ ਨੂੰ ਉਤਸ਼ਾਹਿਤ ਕਰਦੀਆਂ ਨੇ, ਜਿਸ ਕਾਰਨ ਪਰਿਵਾਰ ਨੂੰ ਵਿੱਤੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੇਕਰ ਤੁਹਾਡੇ ਘਰ ਵਿੱਚ ਵਾਰ-ਵਾਰ ਵਿੱਤੀ ਸੰਕਟ, ਗਰੀਬੀ ਰਹਿੰਦੀ ਹੈ, ਜਾਂ ਇਹ ਕਹਿ ਲਵੋ ਕਿ ਖੁਸ਼ਹਾਲੀ ਨਹੀਂ ਰਹਿੰਦੀ, ਮਤਲਬ ਕਿ ਤੁਸੀਂ ਖੁਸ਼ ਨਹੀਂ ਰਹਿੰਦੇ, ਤਾਂ ਫਿਰ ਤੁਸੀਂ ਮੇਰੀ ਇੱਕ ਗੱਲ ਮੰਨੋ ਤੇ ਰੋਜ਼ਾਨਾ ਦੇ ਰੂਟੀਨ ਵੱਲ ਜ਼ਰੂਰ ਧਿਆਨ ਦੇਵੋ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਜਿਹੜੀ ਵੀ ਮੈਂ ਵੀਡੀਓ ਅਪਲੋਡ ਕਰਦੀ ਹਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਅਜਿਹੀਆਂ ਵਧੀਆ ਵਧੀਆ ਵੀਡੀਓ ਵੇਖ ਸਕੋ। ਤਾਂ ਸਭ ਤੋਂ ਪਹਿਲਾਂ ਵਧੀਆ ਆਦਤ ਪਤਾ ਕੀ ਆ? ਸਭ ਤੋਂ ਪਹਿਲਾਂ ਵਧੀਆ ਆਦਤ, ਕਦੇ ਵੀ ਘਰ ਵਿੱਚ ਜਿਹੜੇ ਜੂਠੇ ਭਾਂਡੇ ਨੇ ਉਹ ਨਾ ਰੱਖੋ। ਇਹ ਚੰਗੀਆਂ ਆਦਤਾਂ ਹੀ ਦੱਸ ਰਹੀ ਹਾਂ ਮੈਂ, ਤੁਹਾਡੀ ਗਰੀਬੀ ਦੂਰ ਕਰਨੀ ਆ। ਕੋਈ ਮੈਂ ਇਹ ਵਹਿਮ ਨਹੀਂ ਕਰ ਰਹੀ, ਕਿਉਂਕਿ ਮੈਂ ਵਹਿਮਾਂ ਤੋਂ ਬਹੁਤ ਦੂਰ ਹਾਂ।
ਤੇ ਤੁਹਾਨੂੰ ਲੱਗੂਗਾ ਵੀ ਖਾਨੀ ਇਹ ਉੱਦਾਂ ਹੀ ਦੱਸੀ ਜਾਂਦੇ ਆ, ਤੇ ਬਿਲਕੁਲ ਸਹੀ ਨੇ। ਘਰ ਵਿੱਚ ਜਿਹੜੇ ਭਾਂਡੇ ਨੇ, ਕਦੇ ਵੀ ਤੁਸੀਂ ਜੂਠੇ ਨਾ ਰੱਖੋ। ਕਈ ਲੋਕ ਪਤਾ ਕੀ ਕਰਦੇ ਨੇ, ਰਾਤ ਦੀ ਰੋਟੀ ਵੇਲੇ ਦੇ ਜਿਹੜੇ ਭਾਂਡੇ ਹੁੰਦੇ ਨੇ ਉਹ ਧੋਂਦੇ ਨਹੀਂ ਹੈਗੇ। ਉਹਨਾਂ ਦੀ ਸੋਚ ਹੁੰਦੀ ਵੀ ਆਪਾਂ ਸਵੇਰ ਤੱਕ ਐਂ ਪਏ ਰਹਿਣ ਦਾਂਗੇ, ਜਦੋਂ ਸਵੇਰੇ ਖਾਣਾ ਬਣਾਉਣਾ ਉਦੋਂ ਇਸ ਨੂੰ ਸਾਫ਼ ਕਰ ਲਾਂਗੇ। ਕਿੱਥੇ ਤਾਂ ਆਪਣਾ ਸਾਰਾ ਕੰਮ ਰਾਤ ਨੂੰ ਨਿਬੜ ਜਾਣਾ ਤੇ ਕਿੱਥੇ ਆਪਾਂ ਸਵੇਰੇ ਉੱਠ ਕੇ ਪਹਿਲਾਂ ਉਹ ਜੂਠੇ ਭਾਂਡਿਆਂ ਦੇ ਵਿੱਚ ਹੱਥ ਪਾਵਾਂਗੇ, ਦੂਜੇ ਕੰਮ ਆਪਾਂ ਬਾਅਦ 'ਚ ਕਰਾਂਗੇ। ਇਹ ਮੈਨੂੰ ਤਾਂ ਦੇਖੋ ਬਿਲਕੁਲ ਚੰਗਾ ਨਹੀਂ ਲੱਗਦਾ। ਮੇਰੇ ਘਰ ਵਿੱਚ ਤਾਂ ਇਹ ਜਿਹਾ ਬਿਲਕੁਲ ਨਹੀਂ ਮੈਂ ਕਰਦੀ ਹੈਗੀ। ਤੇ ਤੇ ਤੁਸੀਂ ਵੀ ਮਤਲਬ ਕਿ ਵੀ ਰਾਤ ਦੇ ਭਾਂਡੇ ਰਾਤ ਨੂੰ ਹੀ ਸਾਫ਼ ਕਰਿਆ ਕਰੋ। ਤੇ ਨਾਲੇ ਤਾਂ ਇਸ ਦੇ ਨਾਲ ਆਪਣਾ ਜਿਹੜਾ ਸਿੰਕ ਵਗੈਰਾ ਭਾਂਡਿਆਂ ਵਾਲਾ ਭਰਦਾ ਉਹ ਵੀ ਠੀਕ ਹੋ ਜਾਂਦਾ, ਸਾਫ਼ ਹੋ ਜਾਂਦਾ। ਤੇ ਦੂਸਰੀ ਗੱਲ, ਉਹਦੇ ਵਿੱਚ ਜਿਵੇਂ ਕਾਕਰੋਚ ਵਗੈਰਾ ਹੈ ਨਾ, ਕੀੜੀਆਂ ਇਹ ਵੀ ਨਹੀਂ ਆਉਣਗੀਆਂ, ਕਿਉਂਕਿ ਜੂਠੇ ਭਾਂਡਿਆਂ ਵਿੱਚ ਦਾਲ ਵਗੈਰਾ ਹੁੰਦੀ, ਕਈ ਵਾਰੀ ਆਪਣੇ ਬੱਚੇ ਮਿੱਠਾ ਖਾ ਲੈਂਦੇ ਨੇ ਤਾਂ ਉਸ ਦੇ ਉੱਤੇ ਕੀੜੀਆਂ ਵੀ ਆ ਜਾਂਦੀਆਂ ਨੇ, ਤਾਂ ਤੁਹਾਡੀ ਸਾਰੀ ਰਸੋਈ ਦੇ ਵਿੱਚ ਕੀੜੀਆਂ ਨੇ ਜਿਹੜੀਆਂ ਉਹ ਪੈਦਾ ਹੋ ਜਾਣਗੀਆਂ। ਫਿਰ ਤੁਸੀਂ ਆਪ ਹੀ ਜਾਣਦੇ ਹੋ ਵੀ ਕਿੰਨੀ ਲਾਈਨ ਬਣਾ ਕੇ ਕੀੜੀਆਂ ਆਉਂਦੀਆਂ ਨੇ, ਹੈ ਨਾ। ਤਾਂ ਕੀ ਤੁਸੀਂ ਇਹ ਵੀ ਜਾਣਦੇ ਹੋ ਕਿ ਆਦਤ ਤੁਹਾਡੇ ਘਰ ਵਿੱਚ ਨਕਾਰਾਤਮਕ ਊਰਜਾ ਜਿਹੜੀ ਪੈਦਾ ਕਰ ਸਕਦੀ ਹੈ, ਜਿਹੜੀ ਜੂਠੇ ਭਾਂਡੇ ਨੇ? ਇਹ ਵੀ ਗਲਤ ਸੋਚ ਆ। ਨਕਾਰਾਤਮਕ ਮਤਲਬ ਕਿ ਵੀ ਗਲਤ ਆਦਤ ਇਹ ਪੈਦਾ ਕਰਦੀ ਹੈ। ਇਸ ਲਈ ਤੁਹਾਨੂੰ ਕਦੇ ਵੀ ਰਸੋਈ ਵਿੱਚ ਗੰਦੇ ਭਾਂਡੇ ਨਹੀਂ ਰੱਖਣੇ ਚਾਹੀਦੇ। ਹਮੇਸ਼ਾ ਟਾਈਮ ਨਾਲ ਬਰਤਨ ਸਾਫ਼ ਕਰਕੇ ਉਹਨਾਂ ਨੂੰ ਉਹਨਾਂ ਦੀ ਜਗ੍ਹਾ 'ਤੇ ਜ਼ਰੂਰ ਰੱਖ ਦਿਆ ਕਰੋ। ਨਹੀਂ ਤਾਂ ਫਿਰ ਉਹੀ ਆਪਣੇ ਬਜ਼ੁਰਗਾਂ ਦਾ ਕਹਿਣਾ ਕਿ ਜੂਠੇ ਬਰਤਨ ਸਰਾਪ ਦਿੰਦੇ ਨੇ। ਉਹਨਾਂ ਦਾ ਕਿਤੇ ਨਾ ਕਿਤੇ ਸਾਰਾ ਗੱਲਾਂ ਸਹੀ ਨੇ ਕਿ ਜੂਠੇ ਭਾਂਡੇ ਸਾਨੂੰ ਸਰਾਪ ਦਿੰਦੇ ਨੇ। ਪਤਾ ਕਿਉਂ ਦਿੰਦੇ ਨੇ? ਤਾਂ ਇਹ ਵੀ ਗੱਲ ਦੇਖੋ ਸਹੀ ਆ, ਕਹਾਵਤ ਜਿਹੜੀ ਸਹੀ ਆ ਵੀ ਦੇਖੋ ਜਦੋਂ ਅਸੀਂ ਹੈ ਨਾ ਨਹਾਉਂਦੇ ਨਹੀਂ ਹੈਗੇ, ਕਈ ਵਾਰੀ ਨਹਾਉਣ ਤੋਂ ਅਸੀਂ ਲੇਟ ਹੋ ਜਾਂਦੇ ਹਾਂ, ਤਾਂ ਸਾਡੇ ਸਰੀਰ ਦੇ ਉੱਤੇ ਭਾਰਾਪਣ ਜਿਹਾ ਰਹਿੰਦਾ ਹੈ ਨਾ, ਅਤੇ ਸਾਨੂੰ ਐਂ ਹੁੰਦਾ ਵੀ ਅਸੀਂ ਅੱਜ ਪਤਾ ਨਹੀਂ ਕੀ ਨਹੀਂ ਕੀਤਾ, ਸਾਡੀ ਸੁਸਤੀ ਨਹੀਂ ਲਹਿੰਦੀ। ਤਾਂ ਇਸੇ ਤਰ੍ਹਾਂ ਹੀ ਉਹਨਾਂ ਭਾਂਡਿਆਂ ਨੂੰ ਵੀ ਬੁਰਾ ਲੱਗਦਾ। ਦੇਖੋ ਭਾਂਡੇ ਵੀ ਜਦੋਂ ਜੂਠੇ ਨੇ, ਉਹਨਾਂ ਨੂੰ ਵੀ ਤਾਂ ਐਂ ਹੁੰਦਾ ਨਾ ਵੀ ਮੈਂ ਮੈਂ ਸਾਨੂੰ ਛੇਤੀ ਛੇਤੀ ਸਾਫ਼ ਕਰ ਦੇਣ, ਅਸੀਂ ਵੀ ਸੋਹਣੇ ਬਣੀਏ, ਹੈ ਨਾ। ਅਤੇ ਜਿਵੇਂ ਤੁਸੀਂ ਆਪਣੇ ਸਰੀਰ ਨੂੰ ਸੋਹਣਾ ਰੱਖਦੇ ਹੋ, ਇਸ ਤਰ੍ਹਾਂ ਬਰਤਨਾਂ ਨੂੰ ਵੀ ਸੋਹਣਾ ਰੱਖਿਆ ਕਰੋ। ਅਤੇ ਦੂਜੀ ਗੱਲ, ਜਦੋਂ ਖਾਣਾ ਖਾਂਦੇ ਆਪਾਂ, ਖਾਣਾ ਖਾਣ ਤੋਂ ਬਾਅਦ ਕਦੇ ਵੀ ਹੱਥ ਨੇ ਜਿਹੜੇ ਉਹ ਪਲੇਟ ਵਿੱਚ ਨਾ ਧੋਵੋ। ਪਤਾ ਕੀ ਹੈ, ਅਜਿਹਾ ਕਰਨ ਨਾਲ ਤੁਹਾਡੇ ਜਿਹੜੇ ਗੋਡੇ ਤੇ ਲੱਤਾਂ ਨੇ ਉਹ ਕਮਜ਼ੋਰ ਹੋ ਜਾਣਗੀਆਂ। ਭਾਵ ਤੁਸੀਂ ਉੱਠ ਕੇ ਪਲੇਟ ਰੱਖਿਆ ਕਰੋ ਅਤੇ ਬਾਅਦ ਵਿੱਚ ਹੱਥ ਧੋਣ ਲਈ ਜਿੱਥੇ ਵੀ ਤੁਸੀਂ ਹੱਥ ਧੋਣੇ ਉੱਥੇ ਧੋਇਆ ਕਰੋ, ਸਿੰਕ 'ਤੇ, ਜੋ ਵੀ ਤੁਹਾਡੇ ਘਰ ਵਿੱਚ ਜਗ੍ਹਾ ਗੀ। ਜੇ ਤੁਸੀਂ ਭਾਂਡੇ ਰੋਟੀ ਖਾ ਕੇ ਰਸੋਈ ਵਿੱਚ ਰੱਖਣ ਜਾਂਦੇ ਹੋ, ਆਟੋਮੈਟਿਕ ਤੁਹਾਡੇ ਦੋ ਗੇੜੇ ਲੱਗਦੇ ਨੇ, ਇੱਕ ਗੇੜਾ ਰੱਖਣ ਦਾ ਰਸੋਈ ਦੇ ਵਿੱਚ, ਦੂਸਰਾ ਉੱਥੋਂ ਵਾਪਸ ਆਉਣ ਦਾ, ਅਤੇ ਤੁਹਾਡੇ ਗੋਡੇ ਵੀ ਇਸ ਦੇ ਨਾਲ ਠੀਕ ਰਹਿਣਗੇ। ਅਤੇ ਜੇਕਰ ਤੁਸੀਂ ਪਲੇਟ ਦੇ ਵਿੱਚ ਖਾਣਾ ਖਾਧਾ ਤਾਂ ਤੁਹਾਨੂੰ ਬਿਮਾਰੀਆਂ ਲੱਗਣਗੀਆਂ, ਸੌਰੀ ਹੱਥ ਧੋਏ ਤਾਂ ਤੁਹਾਨੂੰ ਬਿਮਾਰੀਆਂ ਲੱਗਣਗੀਆਂ, ਫਿਰ ਤੁਹਾਨੂੰ ਡਾਕਟਰ ਕੋਲ ਜਾਣਾ ਪਊ, ਫਿਰ ਤੁਹਾਡੇ ਪੈਸੇ ਲੱਗਣਗੇ, ਫਿਰ ਫਿਰ ਘਰ ਵਿੱਚ ਉਹੀ ਕਜੀਆ ਕਲੇਸ਼।
ਅਤੇ ਨਾਲੇ ਫਿਰ ਗਰੀਬੀ ਤਾਂ ਆਪਣੇ ਆਪ ਹੀ ਆਊਗੀ ਜਦੋਂ ਆਪਣੀਆਂ ਬਿਮਾਰੀਆਂ ਕਈ ਤਾਂ ਆਪ ਹੀ ਸਹੇੜੀਆਂ ਹੋਈਆਂ ਨੇ। ਅਤੇ ਦੂਸਰੀ ਗੱਲ, ਅੱਜ ਕੱਲ੍ਹ ਆਮ ਹੀ ਵੇਖਣ ਵਿੱਚ ਆਇਆ ਕਿ ਲੋਕ ਬਿਸਤਰੇ 'ਤੇ ਬੈਠ ਕੇ ਹੀ ਕੋਈ ਨਾ ਕੋਈ ਕੰਮ ਸ਼ੁਰੂ ਕਰ ਦਿੰਦੇ ਨੇ, ਜਿਵੇਂ ਟੀ ਵੀ ਦੇਖਦੇ ਸਮੇਂ ਖਾਣਾ ਖਾਣਾ ਹੈ ਨਾ, ਬਿਸਤਰੇ ਵਿੱਚ ਬੈਠ ਕੇ ਪੜ੍ਹਾਈ ਕਰਨਾ, ਇਹ ਵੀ ਬਹੁਤ ਜ਼ਿਆਦਾ ਮਾੜੀ ਆਦਤ ਆ। ਦੇਖੋ, ਮੈਨੂੰ ਤਾਂ ਬਹੁਤ ਮਾੜੀ ਆਦਤ ਲੱਗਦੀ ਹੈ, ਕਿਉਂਕਿ ਮੈਂ ਕਦੇ ਵੀ ਆਪਣੇ ਬੱਚਿਆਂ ਨੂੰ ਅਜਿਹੀ ਅਜਿਹੀ ਜਿਹੜੀ ਆਦਤ ਉਹ ਨਹੀਂ ਪਾਈ। ਕਈ ਬੱਚੇ ਕਈ ਬੱਚੇ ਪਤਾ ਕੀ ਕਰਦੇ ਨੇ, ਉਹ ਜਿਹੜੇ ਛੋਟੇ ਬੱਚੇ ਹੁੰਦੇ ਨੇ, ਦਾਲ ਵਗੈਰਾ ਜਿਹੜੀ ਬਿਸਤਰੇ 'ਤੇ ਡੋਲ੍ਹ ਦਿੰਦੇ ਨੇ ਅਤੇ ਨਾ ਤਾਂ ਫਿਰ ਬਿਸਤਰਾ ਧੋਤਾ ਜਾਣਾ ਅਤੇ ਨਾ ਹੀ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਬੱਚਿਆਂ ਦੀ ਆਦਤ ਸੁਧਰਨੀ ਹੈ। ਜਦੋਂ ਬਿਸਤਰਾ 'ਤੇ ਦਾਲ ਡੁੱਲੀ ਜਾਊ ਡੁੱਲੀ ਜਾਊ, ਖਰਾਬ ਹੋਈ ਜਾਊ, ਉਹ ਕਿੰਨੇ ਕੁ ਵਾਰੀ ਆਪਾਂ ਧੋ ਲਾਂਗੇ, ਤਾਂ ਫਿਰ ਅਖੀਰ 'ਤੇ ਸਾਨੂੰ ਉਹ ਗੱਦੇ ਬਦਲਣੇ ਪੈਣਗੇ, ਫਿਰ ਤੁਹਾਡੇ ਪੈਸੇ ਬਰਬਾਦ ਹੋਣਗੇ, ਫਿਰ ਉਹੀ ਕਜੀਆ ਕਲੇਸ਼, ਫਿਰ ਗਰੀਬੀ। ਇਸੇ ਕਰਕੇ ਵਧੀਆ ਆਦਤਾਂ ਜਿਹੜੀਆਂ ਉਹ ਪਾਓ। ਅਗਲੀ ਗੱਲ, ਕਈ ਲੋਕ ਕੀ ਕਰਦੇ ਨੇ, ਖਾਣਾ ਪਕਾ ਕੇ ਰਸੋਈ 'ਤੇ ਗੈਸ ਜਿਹੜਾ ਗੰਦਾ ਹੀ ਛੱਡ ਦਿੰਦੇ ਨੇ, ਗੈਸ ਵੀ ਅਤੇ ਰਸੋਈ ਵੀ, ਜਿਸ ਨਾਲ ਕਿਰਲੀਆਂ ਕੀੜੀਆਂ ਦਾ ਜਿਹੜਾ ਉਹ ਪੂਰਾ ਜ਼ਿਆਦਾ ਘਰ ਬਣ ਜਾਂਦੇ ਨੇ ਅਤੇ ਇਹ ਵੀ ਬਹੁਤ ਮਾੜੀ ਆਦਤ ਆ। ਅਤੇ ਜਦੋਂ ਫਿਰ ਆਪਾਂ ਗੈਸ ਨਹੀਂ ਸਾਫ਼ ਕਰਾਂਗੇ, ਆਪਣਾ ਗੈਸ ਖਰਾਬ ਹੋ ਜਾਊਗਾ ਅਤੇ ਜਦੋਂ ਆਪਾਂ ਨਵਾਂ ਲਵਾਂਗੇ ਫਿਰ ਉਹਦੇ 'ਤੇ ਪੈਸੇ ਖਰਚ ਹੋਣਗੇ, ਫਿਰ ਗਰੀਬੀ ਦਾ ਕਾਰਨ। ਤਾਂ ਸਵੇ ਕਈ ਲੋਕ ਕੀ ਕਰਦੇ ਨੇ, ਸਵੇਰੇ ਸੂਰਜ ਚੜ੍ਹਨ ਤੱਕ ਪਹਿਲਾਂ ਤਾਂ ਉਹ ਉੱਠਦੇ ਹੀ ਨਹੀਂ, ਫਿਰ ਰਾਤ ਨੂੰ ਸਮੇਂ ਸਿਰ ਉਹ ਸੌਂਦੇ ਹੀ ਨਹੀਂ। ਪਰ ਕਈ ਲੋਕ ਇੰਨੇ ਆਲਸੀ ਹੁੰਦੇ ਨੇ, ਸੂਰਜ ਚੜ੍ਹ ਕੇ ਦੁਬਾਰਾ ਡੁੱਬ ਜਾਂਦਾ ਪਰ ਉਹ ਸੁੱਤੇ ਪਏ ਰਹਿੰਦੇ ਨੇ, ਬਿਸਤਰੇ ਸੁੱਤੇ ਰਹਿੰਦੇ ਨੇ, ਸੂਰਜ ਦੁਬਾਰਾ ਵੀ ਡੁੱਬ ਜਾਂਦਾ। ਇਹ ਵੀ ਨਿਕੰਮੇਪਣ ਦੀ ਨਿਸ਼ਾਨੀ ਹੈ। ਕੰਮ ਕਰਨ ਦੇ ਟਾਈਮ 'ਤੇ ਤਾਂ ਉੱਠਣਾ ਨਹੀਂ ਹੈਗਾ, ਕੰਮ ਕਰਨ ਦੇ ਟਾਈਮ 'ਤੇ ਸੌਣਾ ਨਹੀਂ। ਬਿਸਤਰੇ 'ਚ ਸਾਡੇ ਜੀਵਨ ਦਾ ਦਾ ਜਿਹੜਾ ਮਹੱਤਵਪੂਰਨ ਹਿੱਸਾ, ਉਹ ਵੀ ਆਰਾਮ ਭਾਲਦੇ ਨੇ। ਜਿਹੜੇ ਬਿਸਤਰੇ ਨੇ ਉਹਨਾਂ ਨੂੰ ਵੀ ਆਰਾਮ ਦੀ ਜ਼ਰੂਰਤ ਹੁੰਦੀ ਹੈ। ਬਿਸਤਰੇ 'ਚੋਂ ਟਾਈਮ ਦੇ ਨਾਲ ਉੱਠ ਖੜ੍ਹਿਆ ਕਰੋ। ਜੇ ਤੁਸੀਂ ਬਿਸਤਰੇ 'ਚੋਂ ਉੱਠਦੇ ਨਹੀਂ ਹੈਗੇ ਤਾਂ ਤੁਸੀਂ ਕੰਮ 'ਤੇ ਜਲਦੀ ਨਹੀਂ ਜਾ ਸਕਦੇ, ਉੱਥੇ ਫਿਰ ਤੁਹਾਡਾ ਕੰਮ ਆ ਜਿਹੜਾ ਉਹ ਖਰਾਬ ਹੋ ਗਿਆ। ਦੇਖੋ, ਹਰ ਰੋਜ਼ ਆਪਾਂ ਪੈਸੇ ਕਮਾਉਣ ਜਾਂਦੇ ਹਾਂ ਹੈ ਨਾ, ਤਾਂ ਉਹ ਇੱਕ ਦਿਨ ਤੁਹਾਡਾ ਜਿਹੜਾ ਪੈਸਿਆਂ ਦਾ ਫੇਰ ਖਰਾਬ ਹੋ ਗਿਆ, ਫੇਰ ਗਰੀਬੀ, ਫੇਰ ਬਿਮਾਰੀ। ਜਦੋਂ ਆਪਾਂ ਕੰਮ ਨਹੀਂ ਕਰਾਂਗੇ, ਬਿਮਾਰੀਆਂ ਤਾਂ ਲੱਗਣਗੀਆਂ। ਅਤੇ ਪੁਰਾਣੇ ਜ਼ਮਾਨੇ ਵਿੱਚ ਪਤਾ ਕੀ ਸੀਗਾ, ਜਗ੍ਹਾ ਦੀ ਘਾਟ ਹੁੰਦੀ ਸੀ। ਕਈ ਲੋਕ ਕਹਿੰਦੇ ਨੇ ਨਾ ਹੁਣ ਸ਼ਾਮ ਨੂੰ ਝਾੜੂ ਨਾ ਲਾਵੋ, ਸ਼ਾਮ ਨੂੰ ਕੱਪੜੇ ਨਾ ਧੋਵੋ। ਇਹ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਨੇ। ਪੁਰਾਣੇ ਜ਼ਮਾਨੇ ਦੇ ਵਿੱਚ ਜਗ੍ਹਾ ਦੀ ਘਾਟ ਹੁੰਦੀ ਸੀ, ਇੱਕ ਇੱਕ ਕਮਰਾ ਹੁੰਦਾ ਸੀ, ਲੋਕਾਂ ਨੇ ਉੱਥੇ ਸੌਣਾ ਹੁੰਦਾ ਸੀ। ਜਦੋਂ ਅਗਲਾ ਰਾਤ ਨੂੰ ਕੱਪੜੇ ਧੋ ਦਿੰਦਾ, ਫਿਰ ਉਹ ਸੁੱਕਣੇ ਕਿੱਥੇ ਪਾਉਂਦਾ? ਜੇ ਆਪਾਂ ਉਹ ਸੁੱਕਣੇ ਉਸੇ ਕਮਰੇ ਦੇ ਵਿੱਚ ਪਾਉਣੇ ਆ ਤਾਂ ਆਪਣੇ ਉੱਤੇ ਪਾਣੀ ਡਿੱਗੀ ਜਾਊਗਾ। ਅਤੇ ਦੂਜੀ ਗੱਲ ਜਿਹੜੀ ਸਫਾਈ ਦੀ ਆ, ਵੀ ਰਾਤ ਨੂੰ ਜਿਹੜੀ ਸਫਾਈ ਕਰਨੀ ਉਹ ਵਹਿਮ ਆ।
ਉਸ ਟਾਈਮ 'ਤੇ ਹਾਲਾਤ ਇੰਨੇ ਮਾੜੇ ਸੀਗੇ ਅਤੇ ਜਦੋਂ ਲੋਕ ਸਫਾਈ ਕਰਦੇ ਸੀ, ਜਿਹੜੀ ਧੂੜ ਮਿੱਟੀ ਸੀ ਉਹ ਲੋਕਾਂ ਦੇ ਉੱਤੇ ਪੈ ਜਾਂਦੀ ਸੀ ਪਿਆਂ ਦੇ। ਉਹ ਇਸ ਕਰਕੇ ਕਹਿੰਦੇ ਸੀ ਵੀ ਰਾਤ ਨੂੰ ਨਾ ਸਫਾਈ ਕਰੋ, ਪਰ ਆਪਾਂ ਇਸ ਨੂੰ ਵਹਿਮ ਦੇ ਨਾਲ ਨਹੀਂ ਜੋੜਨਾ ਹੈਗਾ ਅਤੇ ਜਦੋਂ ਵੀ ਤੁਹਾਡੇ ਕੋਲ ਟਾਈਮ ਹੁੰਦਾ, ਉਦੋਂ ਤੁਸੀਂ ਆਪਦੇ ਘਰ ਦੀ ਸਫਾਈ ਕਰ ਲਿਆ ਕਰੋ। ਕਈ ਲੋਕਾਂ ਨੂੰ ਇੱਧਰ ਉੱਧਰ ਜੁੱਤੀਆਂ ਰੱਖਣ ਦੀ ਬਹੁਤ ਆਦਤ ਹੁੰਦੀ ਹੈ, ਇਹ ਵੀ ਬਹੁਤ ਮਾੜੀ ਆਦਤ ਆ। ਕਈ ਲੋਕ ਕੀ ਕਰਦੇ ਨੇ, ਘਰ ਦੇ ਜਾਣ ਸਮੇਂ ਨਾ, ਜਦੋਂ ਘਰ ਦੇ ਅੰਦਰ ਜਾਂਦੇ ਨੇ, ਜੁੱਤੀਆਂ ਮੇਨ ਗੇਟ 'ਤੇ ਲਾ ਦਿੰਦੇ ਨੇ। ਉਹ ਕਮਲਿਓ, ਮੇਨ ਗੇਟ ਹੀ ਤਾਂ ਮੇਨ ਹੁੰਦਾ। ਇਸ ਨੂੰ ਸਾਫ਼ ਰੱਖਿਆ ਕਰੋ, ਇਸ ਨੂੰ ਸਾਫ਼ ਰੱਖਣਾ ਬੇਹੱਦ ਜ਼ਰੂਰੀ ਹੈ। ਕਈ ਲੋਕ ਕਹਿੰਦੇ ਨੇ ਕਿ ਪੁਰਾਣੀਆਂ ਕਿਤਾਬਾਂ ਅਤੇ ਅਖਬਾਰਾਂ ਨੂੰ ਘਰੇ ਨਾ ਰੱਖੋ, ਇਹ ਵੀ ਵਹਿਮ ਦੇ ਨਾਲ ਜੋੜ ਰੱਖਿਆ। ਇਸ ਨੂੰ ਵਹਿਮ ਦੇ ਨਾਲ ਨਾ ਜੋੜੋ, ਕਿਸੇ ਲੋੜਵੰਦ ਨੂੰ ਦੇ ਦਿਆ ਕਰੋ ਕਿਤਾਬਾਂ। ਕੋਈ ਲੋੜਵੰਦ ਆਪਦੀ ਜ਼ਿੰਦਗੀ ਸਵਾਰ ਕੇ ਆਪਦੇ ਪੈਰਾਂ 'ਤੇ ਖੜ੍ਹਾ ਹੋ ਜਾਊਗਾ। ਉਹ ਅੱਜ ਕੱਲ੍ਹ ਜਿਹੜੇ ਬਜ਼ੁਰਗਾਂ ਨੂੰ ਵੀ ਜਦੋਂ ਤੁਸੀਂ ਅਖਬਾਰਾਂ ਨੂੰ, ਕਿਤਾਬਾਂ ਨੂੰ ਕਹਿੰਦੇ ਵੀ ਪੁਰਾਣੀਆਂ ਕਿਤਾਬਾਂ ਨੂੰ, ਪੁਰਾਣੇ ਅਖਬਾਰਾਂ ਨੂੰ ਘਰੋਂ ਕੱਢ ਦਿਓ, ਕੱਲ੍ਹ ਨੂੰ ਤੁਸੀਂ ਪੁਰਾਣੇ ਬਜ਼ੁਰਗਾਂ ਨੂੰ ਵੀ ਕਹੋਗੇ, ਇਹ ਵੀ ਕਹਿ ਦਿਓਗੇ ਨਾ ਕਿ ਉਹ ਵੀ ਤੁਹਾਡੇ ਘਰ ਵਿੱਚ ਪੁਰਾਣੇ ਹੋ ਗਏ। ਉਹ ਕਮਲਿਓ, ਬਜ਼ੁਰਗ ਤਾਂ ਆਪਣੇ ਘਰ ਦਾ ਜਿੰਦਾ ਨੇ। ਜਿਨ੍ਹਾਂ ਦੇ ਘਰੇ ਬਜ਼ੁਰਗ ਨਹੀਂ ਹੁੰਦੇ, ਉਹਨਾਂ ਨੂੰ ਪੁੱਛ ਕੇ ਦੇਖੋ ਕਿੰਨੇ ਜਿੰਦੇ ਲਾਉਣੇ ਔਖੇ ਨੇ। ਕਈ ਲੋਕ ਇਹ ਵੀ ਕਹਿ ਦਿੰਦੇ ਨੇ ਕਿ ਸ਼ਾਮ ਨੂੰ ਕਿਸੇ ਨੂੰ ਪੈਸੇ ਨਾ ਦਿਓ, ਇਹ ਵੀ ਵਹਿਮ ਦੇ ਨਾਲ ਜੋੜੀ ਬੈਠੇ ਆ। ਸ਼ਾਮ ਨੂੰ ਪੈਸੇ ਦੇਣਾ ਕੋਈ ਮਾੜੀ ਗੱਲ ਨਹੀਂ ਹੈਗੀ। ਜੇਕਰ ਤੁਹਾਡੇ ਕੋਲ ਪੈਸੇ ਹੈਗੇ ਨੇ ਤਾਂ ਕਿਸੇ ਨੂੰ ਦੇ ਦਿਓ, ਉਸ ਦੀ ਜ਼ਿੰਦਗੀ ਦਾ ਸਵਾਲ ਆ, ਉਹਦੀ ਜ਼ਿੰਦਗੀ ਬਚ ਜਾਊ। ਮੇਰੇ ਮੁਤਾਬਕ ਇਹ ਵੀ ਇੱਕ ਵਹਿਮ ਹੀ ਹੈ ਜਿਹੜਾ ਰਾਤ ਨੂੰ ਪੈਸੇ ਨਹੀਂ ਆਪਾਂ ਦਿੰਦੇ, ਇਹ ਵੀ ਬਹੁਤ ਮਾੜੀ ਆਦਤ ਆ। ਕਿਸੇ ਦੇ ਘਰੇ ਗਰੀਬੀ ਹੈ, ਤੁਹਾਡੇ ਘਰੇ ਵਧੀਆ, ਮਤਲਬ ਕਿ ਤੁਹਾਡਾ ਘਰ ਚੱਲਦਾ, ਤਾਂ ਕਿਸੇ ਦੀ ਸਹਾਇਤਾ ਕਰਨਾ ਕੋਈ ਮਾੜੀ ਗੱਲ ਨਹੀਂ ਹੈਗੀ। ਉਹ ਲੋਕੋ, ਤੁਹਾਡੇ ਘਰੋਂ ਗਰੀਬੀ ਕਿੱਥੇ ਜਾਊ? ਤੁਸੀਂ ਤਾਂ ਨਕਾਰਾਤਮਕ ਸੋਚ ਲਈ ਬੈਠੇ ਹੋ, ਢਿੱਡ ਵਿੱਚ ਏਡੇ ਏਡੇ ਵਹਿਮ ਪਾਲੀ ਬੈਠੇ ਹੋ। ਕੰਮ ਕਰੋਗੇ ਤਾਂ ਹੀ ਗਰੀਬੀ ਚੱਕੀ ਜਾਊਗੀ। ਰੱਬ ਦੇਵੀ ਦੇਵਤਿਆਂ ਨੂੰ ਵੀ ਇਹ ਵੀ ਕਹਿੰਦੇ ਨੇ ਕਿ ਕੰਮ ਨਾ, ਕੀ ਦੇਵੀ ਦੇਵਤੇ ਤੁਹਾਨੂੰ ਇਹ ਕਹਿੰਦੇ ਨੇ ਵੀ ਕੰਮ ਨਾ ਕਰੋ? ਕੀ ਦੇਵੀ ਦੇਵਤੇ ਜਾਂ ਰੱਬ ਤੁਹਾਨੂੰ ਘਰੇ ਬੈਠਿਆਂ ਨੂੰ ਦੇ ਦੂਗਾ? ਜੇਕਰ ਤੁਸੀਂ ਕੰਮ ਕਰੋਗੇ ਤਾਂ ਹੀ ਤੁਹਾਡੇ ਘਰੋਂ ਗਰੀਬੀ ਚੱਕੀ ਜਾਊ, ਤਾਂ ਹੀ ਤੁਹਾਡੇ ਘਰੇ ਪੈਸੇ ਆਉਣਗੇ। ਤੁਹਾਨੂੰ ਘਰੇ ਬੈਠਿਆਂ ਨੂੰ ਕੋਈ ਵੀ ਕੁਛ ਨਹੀਂ ਦਿੰਦਾ ਅਤੇ ਨਾ ਹੀ ਕੋਈ ਰੁਪਈਏ ਰੁਪਈਆਂ ਦੀ ਪੰਡ ਦੇਵੇਗਾ। ਇਹ ਤਾਂ ਜੇ ਤੁਸੀਂ ਗਰੀਬੀ ਕਰਨੀ ਆ ਜਾਂ ਦੂਰ ਕਰਨੀ ਆ ਤਾਂ ਤੁਹਾਨੂੰ ਆਪ ਹੀ ਮਿਹਨਤ ਕਰਨੀ ਪਊਗੀ। ਇਹ ਤੁਹਾਡੀਆਂ ਗਰੀਬੀਆਂ ਜਿਹੜੀਆਂ ਤੁਹਾਡੀਆਂ ਆਪ ਹੀ ਸਹੇੜੀਆਂ ਹੋਈਆਂ ਨੇ। ਤੁਹਾਡੀਆਂ ਆਦਤਾਂ ਜਿਹੜੀਆਂ ਸੁਧਰ ਜਾਣਗੀਆਂ ਤਾਂ ਤੁਹਾਡੀ ਗਰੀਬੀ ਆਪਣੇ ਆਪ ਚੱਕੀ ਜਾਊਗੀ।
ਬਾਕੀ ਦੂਜੀ ਗੱਲ, ਜੇ ਘਰ ਦਾ ਚੁੱਲ੍ਹਾ ਹਮੇਸ਼ਾ ਸਾਫ਼ ਰੱਖੋ ਤਾਂ ਇਸ ਨਾਲ ਘਰ ਵਿੱਚ ਹਮੇਸ਼ਾ ਖੁਸ਼ਹਾਲੀ ਅਤੇ ਸਾਰਿਆਂ ਨੂੰ ਕੰਮ ਕਰਨ ਦੀ ਆਦਤ ਪੈਂਦੀ ਹੈ। ਜਦੋਂ ਆਪਾਂ ਚੁੱਲ੍ਹਾ ਹੀ ਨਹੀਂ ਸਾਫ਼ ਕਰਾਂਗੇ, ਹੋਰ ਆਪਾਂ ਕੀ ਕਰਾਂਗੇ? ਅਤੇ ਗਰੀਬੀ ਨੂੰ ਦੂਰ ਕਰਨ ਦੀ ਇਹ ਵੀ ਇੱਕ ਬਹੁਤ ਵਧੀਆ ਆਦਤ ਆ। ਦੇਖੋ, ਦੂਸਰੀ ਗੱਲ, ਜਿੱਥੇ ਤੁਸੀਂ ਬੈਠੇ ਹੋ ਉਸੇ ਕਮਰੇ ਦਾ ਪੱਖਾ, ਉਸੇ ਕਮਰੇ ਦੀ ਲਾਈਟ ਚਲਾ ਕੇ ਰੱਖੋ, ਫਾਲਤੂ ਬਿਜਲੀ ਨਾ ਫੂਕੋ। ਜੇਕਰ ਤੁਸੀਂ ਇੱਕ ਕਮਰੇ 'ਚ ਬੈਠੇ ਹੋ, ਤੁਹਾਡੇ ਸਾਰੇ ਘਰ ਦੀਆਂ ਲਾਈਟਾਂ ਚੱਲ ਰਹੀਆਂ ਨੇ, ਬਿੱਲ ਤਾਂ ਤੁਹਾਨੂੰ ਜ਼ਿਆਦਾ ਆਊਗਾ ਹੀ। ਫਿਰ ਤੁਸੀਂ ਕਹੋਗੇ ਵੀ ਇੰਨਾ ਬਿੱਲ ਆ ਗਿਆ, ਉਹ ਵੀ ਜਦੋਂ ਤੁਸੀਂ ਭਰੋਗੇ ਫਿਰ ਤੁਹਾਡਾ ਹੱਥ ਟਾਈਟ। ਇਸ ਲਈ ਬਿਜਲੀ ਬਚਾਉਣਾ ਵੀ ਬਹੁਤ ਜ਼ਿਆਦਾ ਲਾਜ਼ਮੀ ਹੈ, ਇਹ ਜ਼ਰੂਰੀ ਆ ਜੇਕਰ ਤੁਸੀਂ ਗਰੀਬੀ ਤੋਂ ਬਚਣਾ। ਫਿਰ ਇੰਨਾ ਬਿੱਲ ਵੀ ਨਹੀਂ ਆਊਗਾ ਤੁਹਾਨੂੰ, ਹੈ ਨਾ, ਲਿਮਟ ਦੇ ਵਿੱਚ ਤੁਹਾਡਾ ਬਿੱਲ ਆ ਜਿਹੜਾ ਉਹ ਆਊਗਾ। ਇਹ ਬਹੁਤ ਵਧੀਆ ਆਦਤ ਆ ਮੇਰੇ ਮੁਤਾਬਕ ਤਾਂ। ਦੇਖੋ, ਮੇਰੇ ਘਰ ਅਤੇ ਮੇਰੇ ਸਕੂਲ ਵਿੱਚ ਇਹ ਸਾਰੀਆਂ ਗੱਲਾਂ ਚੱਲਦੀਆਂ ਨੇ। ਅਸੀਂ ਜਿੱਥੇ ਬੈਠੇ ਹਾਂ ਉਸੇ ਸਾਡੇ ਪੱਖੇ ਚੱਲਦੇ ਨੇ। ਸਾਡੇ ਨਿੱਕੇ ਨਿੱਕੇ ਬੱਚੇ, ਨੰਨੇ ਮੁੰਨੇ ਪ੍ਰਾਇਮਰੀ ਸਕੂਲ ਦੇ, ਉਹ ਵੀ ਉਹਨਾਂ ਦੇ ਵਿੱਚ ਵੀ ਇਹ ਜਿਹੜੀ ਆਦਤ ਆ ਕੁੱਟ-ਕੁੱਟ ਕੇ ਭਰੀ ਹੋਈ ਹੈ। ਸੋ ਮਾਫੀ ਚਾਹੁੰਦੀ ਹਾਂ ਜੇਕਰ ਕਿਸੇ ਦੇ ਕੁਛ ਖਿਲਾਫ ਕਿਹਾ ਗਿਆ ਹੋਵੇ, ਕਿਉਂਕਿ ਵਹਿਮਾਂ ਭਰਮਾਂ ਬਾਰੇ ਸੀ, ਮੈਂ ਵਹਿਮਾਂ ਭਰਮਾਂ ਤੋਂ ਤੁਹਾਨੂੰ ਦੂਰ ਕੀਤਾ ਵੀ ਕਿਸੇ ਵੀ ਗੱਲ ਦਾ ਕੋਈ ਵੀ ਵਹਿਮ ਨਾ ਕਰੋ, ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਲਿਆ ਕਰੋ। ਰਾਤ ਨੂੰ ਕੱਪੜੇ ਧੋਣੇ, ਰਾਤ ਨੂੰ ਧੋ ਲਿਆ ਕਰੋ। ਰਾਤ ਨੂੰ ਝਾੜੂ ਦਾ ਟਾਈਮ ਲੱਗਦਾ, ਝਾੜੂ ਲਾ ਲਿਆ ਕਰੋ। ਰਾਤ ਨੂੰ ਸਿਰ ਨਹਾਉਣ ਦਾ, ਨਹੁੰ ਕੱਟਣ ਦਾ ਸਮਾਂ ਲੱਗਦਾ, ਕਰ ਲਿਆ ਕਰੋ। ਕਿਸੇ ਤਰ੍ਹਾਂ ਦਾ ਵਹਿਮ ਨਾ ਰੱਖੋ। ਜੇਕਰ ਤੁਸੀਂ ਵਹਿਮਾਂ ਭਰਮਾਂ 'ਚ ਪੈ ਗਏ ਤਾਂ ਤੁਹਾਡੀ ਗਰੀਬੀ ਨਹੀਂ ਚੱਕੀ ਚੱਕੀ ਜਾਂਦੀ। ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਅਤੇ ਮੇਰੀ ਵੀਡੀਓ ਨੂੰ ਅੱਗੇ ਜ਼ਰੂਰ ਭੇਜ ਦਿਓ, ਲਾਈਕ ਕਰ ਦਿਓ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।